ਚਾਰ ਕਿਲੋਮੀਟਰ ਮੇਰਾ ਡੇਲੀ ਦਾ ਰੂਟੀਨ ਹੈ। ਕਦੇ ਕੋਈ ਮੈਰਾਥਨ ਚਲੇ ਗਏ ਦਸ ਕਿਲੋਮੀਟਰ, ਈਵਨ ਵੀਹ ਕਿਲੋਮੀਟਰ ਵੀ ਆਪਣੇ ਪਿੰਡ ਦੇ ਗਰਾਊਂਡ ਦੇ ਵਿੱਚ ਮੈਂ ਰਨਿੰਗ ਕੀਤੀ ਹੋਈ ਹੈ।
ਹੂੰ।
ਤੇ ਮੰਨ ਲਓ ਇਸ ਤਰ੍ਹਾਂ ਹੈ ਵੀ ਮੈਂ ਰਨਿੰਗ ਦਾ ਮਿਨੀਮਮ ਜਿਹੜਾ ਮੈਂ ਮੰਨ ਕੇ ਚੱਲਿਆ ਵੀ ਦਸ ਟਰੈਕ ਮੈਂ ਜਿਹੜੇ ਚਾਰ ਸੌ ਮੀਟਰ ਦੇ ਲਾਉਣੇ ਆ, ਉਹ ਮੈਂ ਪੂਰੇ ਕਰਦਾ। ਉਸ ਤੋਂ ਬਾਅਦ ਚਾਹੇ ਮੀਂਹ ਆਵੇ, ਹਨੇਰੀ ਆਵੇ, ਮੀਂਹ ਹਨੇਰੀ ਦੇ ਵਿੱਚ ਵੀ ਭੱਜਣਾ ਹੈ। ਕੋਈ ਮੰਡੇ ਨਹੀਂ, ਕੋਈ ਸੰਡੇ ਨਹੀਂ, ਕੋਈ ਰੇਨੀ ਡੇ ਨਹੀਂ, ਕੋਈ ਸਟੋਰਮ ਡੇ ਨਹੀਂ। ਮੈਂ ਮੰਨ ਲਓ ਆਪਣੇ ਆਪ ਨੂੰ ਚਾਰ ਕਿਲੋਮੀਟਰ ਰਨਿੰਗ ਕਰਕੇ ਆਪਣੇ ਬ੍ਰਦਰ ਨੂੰ ਸ਼ਰਧਾਂਜਲੀ ਦੇ ਕੇ ਫਿਰ ਅਗਲੇ ਬਾਰੇ ਸੋਚਦਾ ਵੀ ਮੇਰਾ ਸਰੀਰ ਅਲਾਉ ਕਰਦਾ ਜਾਂ ਨਹੀਂ ਕਰਦਾ। ਮੈਂ ਮੇਰੇ ਬ੍ਰਦਰ ਨਾਲ ਹੀ ਜੁੜਿਆ ਰਹਿਣਾ ਚਾਹੁੰਦਾ ਜਦੋਂ ਤੱਕ ਜਿੰਨੀ ਕੁ ਮੇਰੀ ਜ਼ਿੰਦਗੀ ਹੈਗੀ ਹੈ।
ਹੂੰ।
ਮੈਂ ਚਾਹੁੰਦਾ ਵੀ ਬਸ ਮੈਂ ਇਸੇ ਲੈਅ ਦੇ ਵਿੱਚ ਚੱਲਦਾ ਰਹਾਂ। ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਮੇਰਾ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੈ, ਮੇਰਾ ਮੁਕਾਬਲਾ ਜਿਹੜਾ ਹਾਲਾਤਾਂ ਦੇ ਨਾਲ ਹੈ। ਮੈਂ ਚਾਹੁੰਦਾ ਵੀ ਬ੍ਰਦਰ ਦਾ ਜਿਹੜਾ ਦੁੱਖ ਹੈ ਉਹ ਮੈਂ ਬਿਲਕੁਲ ਸੋਫੀ ਰਹਿ ਕੇ, ਜਿਵੇਂ ਹੁਣ ਮੈਂ ਪੌਣੇ ਛੇ ਸਾਲ ਤੋਂ ਜਾਂ ਛੇ ਸਾਲ ਤੋਂ ਜਦੋਂ ਦਾ ਬ੍ਰਦਰ ਵਿਛੜਿਆ, ਕਦੇ ਮੈਂ ਕੋਈ ਨਸ਼ਾ ਤਾਂ ਮੈਂ ਕੀਤਾ ਨਹੀਂ ਜ਼ਿੰਦਗੀ ਦੇ ਵਿੱਚ।
ਕਿਤਾਬਾਂ ਨੇ ਤੇ ਫਿਰ ਗਰਾਊਂਡ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੁਝ ਲਿਆਂਦਾ?
ਪਾਸ਼ ਦੀ ਮੰਨ ਲਓ ਮੈਨੂੰ ਸਤਰਾਂ ਬਹੁਤ ਜ਼ਿਆਦਾ motivation ਦਿੰਦੀਆਂ ਨੇ।
ਹੂੰ।
ਉਹ ਕਹਿੰਦੇ ਵੀ ਮੈਂ ਪੀੜਾਂ ਤੋਂ ਭੱਜਣਾ ਨਹੀਂ ਚਾਹੁੰਦਾ, ਮੈਂ ਉਹਨਾਂ ਦੇ ਵਿੱਚ ਦੀ ਲੰਘਦਾ ਹੋਇਆ ਉਹਨਾਂ ਨੂੰ ਸ਼ਰਮਸ਼ਾਰ ਕਰਨਾ ਚਾਹੁੰਦਾ ਹਾਂ।
ਹੂੰ। ਹੂੰ।